ਇੱਥੇ ਕੁੱਲ ਬਰੀਜ਼ ਵਿਖੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਚੋਣ ਮੀਟਿੰਗ ਕੀਤੀ। ਉਹਨਾਂ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਹਾਜ਼ਰ ਸਨ। ਇਸ ਮੌਕੇ ਮੀਤ ਹੇਅਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਸਰਕਾਰ ਦੇ ਸੀਮਤ ਸਮੇਂ ਦੌਰਾਨ ਕੀਤੇ ਸ਼ਾਨਦਾਰ ਕੰਮਾਂ ਦੇ ਆਧਾਰ ਤੇ ਪਾਰਟੀ ਉਮੀਦਵਾਰਾਂ ਨੂੰ ਜਿਤਾਉਣ ਦੀ ਅਪੀਲ ਕੀਤੀ ਜਾ ਰਹੀ ਹੈ।
ਪਹਿਲੀ ਵਾਰੀ ਤੁਸੀਂ ਪੰਜਾਬ ਦੇ ਵਿੱਚ ਦੇਖੀ ਹੋਣੀ ਹੈ ਕਿ ਅੱਗੇ ਜਿੰਨੀਆਂ ਵੀ ਵੱਡੀਆਂ ਪਾਰਟੀਆਂ ਸੀ, ਉਹਨਾਂ ਵਿੱਚ ਟਿਕਟ ਲੈਣ ਲਈ ਲੌਬਿੰਗ ਹੁੰਦੀ ਸੀ ਕਿ ਐਮਪੀ ਦੀ ਟਿਕਟ ਲੈਣੀ ਹੈ, ਮਹੀਨਾ ਮਹੀਨਾ ਜਾ ਕੇ ਦਿੱਲੀ ਬੈਠੇ ਰਹਿੰਦੇ ਸੀ। ਪਹਿਲੀ ਵਾਰ ਹੈ ਕਿ ਟਿਕਟ ਨਾ ਲੈਣ ਲਈ ਲੌਬਿੰਗ ਹੋ ਰਹੀ ਹੈ। ਸੰਗਰੂਰ ਦੇ ਭਾਜਪਾ ਲੀਡਰ ਡਰੇ ਫਿਰਦੇ ਆ, ਉਹਨੂੰ ਐ ਕਿਤੇ ਮੈਨੂੰ ਨਾ ਟਿਕਟ ਦੇ ਦੇਣ, ਦੂਜੇ ਨੂੰ ਐ ਕਿਤੇ ਮੈਨੂੰ ਨਾ ਦੇ ਦੇਣ। ਆਈਂ ਬੜੀ ਜਗ੍ਹਾ ਤੇ ਕਾਂਗਰਸ ਦੇ, ਹੁਣ ਲੁਧਿਆਣੇ ਸਾਰੇ ਡਰੇ ਫਿਰਦੇ ਸੀਗੇ, ਉਹ ਚੱਕ ਕੇ ਰਾਜੇ ਵੜਿੰਗ ਨੂੰ ਉੱਥੇ ਫਸਾਤਾ। ਹੁਣ ਤੁਹਾਨੂੰ ਲੱਗਦਾ ਵੀ ਰਾਜਾ ਵੜਿੰਗ ਆਪਦੀ ਮਰਜ਼ੀ ਨਾਲ ਗਿਆ ਹੋਊਗਾ? ਸੋ ਪਹਿਲੀ ਵਾਰ ਹੈ ਵੀ ਸਿਆਸੀ ਸਮੀਕਰਨ ਇਦਾਂ ਦੇ ਬਣੇ ਹੋਏ ਆ ਵੱਡੀਆਂ ਸਿਆਸੀ ਪਾਰਟੀਆਂ ਦੇ, ਕੋਈ ਟਿਕਟ ਲੈਣ ਲਈ ਬੰਦਾ ਤਿਆਰ।
ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ mla ਦੇ ਨਵੇਂ ਚਿਹਰੇ ਲਿਆਂਦੇ ਸਰ, ਐਮਪੀ ਦੇ ਸਰਕਾਰ ਬਣੀ ਉਦੋਂ ਤੋਂ ਮਿਲੂਗਾ ਜਾਂ ਜਿੱਦੇ ਤੋਂ ਸ਼ੁਰੂਆਤ ਹੋਊਗੀ ਉਦੋਂ ਤੋਂ ਹਜ਼ਾਰ ਸ਼ੁਰੂ ਹੋਊਗਾ ਜੀ? ਮਤਲਬ ਪਿਛਲਾ ਬਕਾਇਆ ਸਾਰਾ ਮਿਲੂ ਔਰਤਾਂ ਦੇ ਖਾਤੇ ਦੇ ਵਿੱਚ ਜਦੋਂ ਤੋਂ ਆਪਣੀ ਸਰਕਾਰ ਬਣੀ ਹੈ, ਜਾਂ ਜਿੱਦੇ ਤੋਂ ਇਹ ਪਾਲਿਸੀ ਲਾਗੂ ਕਰੋਗੇ ਉਸ ਦਿਨ ਤੋਂ?
ਨਹੀਂ, ਜਿੱਦੇ ਤੋਂ ਦੇਖੋ ਕੋਈ ਵੀ ਪਾਲਿਸੀ ਲਾਗੂ ਹੁੰਦੀ ਹੈ ਜੀ, ਉਦੋਂ ਤੋਂ ਜਿਹੜਾ ਮਿਲਣਾ ਜਿਹੜਾ ਸ਼ੁਰੂਆਤ ਜਿਹੜੀ ਹੁੰਦੀ ਹੈ। ਪਰ ਮੈਂ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੈਸੇ ਜਿਹੜੇ ਜਾਂ ਕੋਈ ਵੀ ਵਾਅਦਾ ਹੈ, ਪੰਜ ਸਾਲਾਂ ਦੇ ਵਿੱਚ ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਜਿਹੜੇ ਆ ਕੀਤੇ ਜਾਣਗੇ, ਕਿਉਂਕਿ ਜਿਵੇਂ ਜਿਵੇਂ ਸਰਕਾਰ ਦੀ ਆਮਦਨ ਵੱਧ ਰਹੀ ਹੈ, ਜਿਵੇਂ ਜਿਵੇਂ ਪੈਸਾ ਆ ਰਿਹਾ, ਕਿਉਂਕਿ ਸਾਰੇ ਵਾਅਦੇ ਤੋਂ ਸਾਰੇ ਸਿਆਣੇ ਬੰਦੇ ਬੈਠੇ, ਉਹ ਪੰਪ ਦੇ ਪਿੱਛੇ ਹੈ ਜੀ ਕਚਹਿਰੀ ਚੌਂਕ 'ਚ, ਸੋ ਉਸੇ ਦੇ ਨਾਲ ਜੁੜੋ ਜਿਹੜਾ ਕੱਲ ਨੂੰ ਤੁਹਾਨੂੰ ਮਿਲ ਸਕੇ। ਜੇ ਮੈਂ ਦਿੱਲੀ ਜਾਇਆ ਕਰੂੰਗਾ ਜਾਂ ਚੰਡੀਗੜ੍ਹ ਜਾਣਾ ਤਾਂ ਇੱਥੋਂ ਸੰਗਰੂਰ ਵਿੱਚ ਦੀ ਲੰਘਿਆ ਕਰਨਾ, ਕੋਈ ਹੱਥ ਦੇ ਕੇ ਵੀ ਰੋਕ ਸਕਦਾ, ਮੇਰੇ ਹਲਕੇ 'ਚੋਂ ਪਤਾ ਕਰ ਸਕਦੇ ਹੋ।
ਇਹ ਜੀ ਤੁਸੀਂ ਮੌਜੂਦ
ਕੋਈ ਰੇਹੜੀ ਵਾਲਾ, ਕੋਈ ਰਿਕਸ਼ੇ ਵਾਲਾ, ਕੋਈ ਕਵੇ ਮੀਤ ਨੂੰ ਹੱਥ ਦਿੱਤਾ ਸੀ, ਮੀਤ ਰੁਕਿਆ ਗਿਆ।
ਤੁਸੀਂ ਮੌਜੂਦਾ ਕੈਬਨਿਟ ਮੰਤਰੀ ਹੋ, ਮੰਡੀਆਂ ਦੇ ਵਿੱਚ ਅਨਾਜ ਖੁੱਲ੍ਹੇ ਅਸਮਾਨ ਦੇ ਨੀਚੇ ਪਿਆ, ਡੇਲੀ ਮੌਸਮ ਵਿਭਾਗ ਵੀ ਕਹਿ ਰਿਹਾ ਕਿ ਬਾਰਿਸ਼ ਹੋ ਸਕਦੀ ਹੈ। ਉਹ ਪੱਲੇਦਾਰਾਂ ਨਾਲ ਅਜੇ ਤੱਕ ਤੁਹਾਡੀ ਮੀਟਿੰਗ ਹੋਈ ਜਾਂ ਨਾ ਹੋਈ, ਜਾਂ ਕਦੋਂ ਹੋਣ ਦੀ ਸੰਭਾਵਨਾ, ਕਿਉਂਕਿ ਅਨਾਜ ਸਾਰਾ ਖੁੱਲ੍ਹੇ ਅਸਮਾਨ ਤੋਂ ਪਿਆ।
ਨਹੀਂ, ਪੱਲੇ ਪੱਲੇਦਾਰਾਂ ਨਾਲ ਜਿਹੜੀਆਂ ਮੀਟਿੰਗਾਂ ਨੇ ਉਹ ਫਾਈਨੈਂਸ ਮਿਨਿਸਟਰ ਸਾਹਿਬ ਦੀਆਂ ਵੀ ਹੋਈਆਂ, ਸਰਕਾਰ ਪੱਧਰ ਤੇ ਵੀ ਹੋਈਆਂ ਨੇ, ਤੇ ਜਿਹੜਾ ਉਹਨਾਂ ਦਾ ਮਸਲਾ ਸੀ ਉਹ ਵੀ ਅਸੀਂ ਜਿਹੜਾ ਰੇਟ ਵਧਾਉਣ ਲਈ, ਕਿਉਂਕਿ ਉਹ ਪੰਜਾਬ ਸਰਕਾਰ ਨੇ ਉਹ ਰਿਕਮੈਂਡ ਕਰਕੇ ਭੇਜਣਾ ਤੇ ਕੇਂਦਰ ਨੇ ਰੇਟ ਵਧਾਉਣਾ, ਉਹ ਵੀ ਜਿਹੜਾ ਅਸੀਂ ਭੇਜ ਚੁੱਕੇ ਹਾਂ।
ਹਜ਼ਾਰ ਰੁਪਏ ਬੀਬੀਆਂ ਨੂੰ ਕਦੋਂ ਤੱਕ ਮਿਲਣ ਦੇ? ਖਹਿਰਾ ਸਾਹਿਬ ਕਹਿੰਦੇ ਪੱਚੀ ਹਜ਼ਾਰ ਹੋ ਚੁੱਕਿਆ, ਇਹ ਵੀ ਨਾ ਹਜ਼ਾਰ ਨਹੀਂ ਮਿਲਿਆ ਨਾ ਪੱਚੀ ਹਜ਼ਾਰ ਮਿਲੇ, ਉਹਦੇ ਬਾਰੇ ਕੀ ਕਹੋਗੇ?
ਲੋਕਾਂ ਨੇ ਪੰਜ ਸਾਲਾਂ ਦੇ ਲਈ ਸਰਕਾਰ ਬਣਾਈ ਹੈ ਤੇ ਪੰਜ ਸਾਲਾਂ ਦੇ ਵਿੱਚ ਸਾਡਾ ਇੱਕ ਵੀ ਕੰਮ ਜਿਹੜਾ ਅਧੂਰਾ ਨਹੀਂ ਰਹੂਗਾ। ਅਸੀਂ ਦੋ ਸਾਲ ਦੇ ਵਿੱਚ ਕੇਵਲ ਜਿਹੜੇ ਇਕੱਲੇ ਵਾਅਦੇ ਕੀਤੇ ਸੀ ਉਹ ਕੰਮ ਨਹੀਂ ਕੀਤੇ, ਬਿਨਾਂ ਵਾਅਦਿਆਂ ਲਈ ਵੀ ਕੀਤੇ। ਛੇ ਸੌ ਯੂਨਿਟ ਵਾਲਾ ਤਾਂ ਅਸੀਂ ਚਲੋ ਵਾਅਦਾ ਕੀਤਾ ਸੀਗਾ, ਅਸੀਂ ਕਰਤਾ। ਆ ਚੌਦਾਂ ਟੋਲ ਪੰਜਾਬ ਚੋਂ ਬੰਦ ਕਰਾਂਗੇ, ਕਿਤੇ ਵਾਅਦਾ ਕੀਤਾ ਸੀ?
ਪਿੰਡਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਇਆ ਲਾ ਕੇ ਪਾਈਪਲਾਈਨਾਂ ਵਿਛਾਵਾਂਗੇ, ਨਹਿਰੀ ਪਾਣੀ ਵਾਲੀਆਂ ਪਿੰਡ ਪਿੰਡ ਲੈ ਕੇ ਜਾਵਾਂਗੇ। ਕਿਸੇ ਸਟੇਜ ਤੋਂ ਸਾਡੇ ਲੀਡਰਾਂ ਨੇ ਕਿਹਾ ਸੀ, ਘਰਾਂ ਵਾਲੀ ਬਿਜਲੀ ਦਾ ਕਿਹਾ ਸੀ, ਮੋਟਰਾਂ ਵਾਲੀ ਬਿਜਲੀ ਕਿਹਾ ਸੀ ਵੀ ਭਾਈ ਇਹ ਦਿਨੇ ਜਿਹੜੀ ਹੈ ਉਹ ਦਿਆ ਕਰਾਂਗੇ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰ ਦਾਂਗੇ ਕਿਹਾ ਸੀ। ਸੋ ਬੜੇ ਇਦਾਂ ਦੇ ਕੰਮ ਨੇ ਜਿਹੜੇ ਸਾਡੀ ਸਰਕਾਰ ਨੇ ਬਿਨਾਂ ਵਾਅਦੇ ਤੋਂ ਵੀ ਕੀਤੇ ਆ। ਅੱਜ ਸੈਂਕੜੇ ਐਸਐਸਐਫ ਵਾਲੀਆਂ ਗੱਡੀਆਂ ਸੜਕਾਂ ਤੇ ਖੜੀਆਂ ਨੇ, ਜਿਨ੍ਹਾਂ ਦੀ ਲੋਕਾਂ ਨੂੰ ਸਹੂਲਤ ਹੈ, ਹੌਸਲਾ, ਅਸੀਂ ਕਦੇ ਕਿਹਾ ਹੀ ਨਹੀਂ ਸੀ। ਸੋ ਦੋ ਸਾਲਾਂ ਤੋਂ ਸਾਡੀ ਸਰਕਾਰ ਬਣੀ।
ਨਹੀਂ, ਹਜ਼ਾਰ ਰੁਪਏ ਵਾਲਾ ਤਾਂ ਮੰਗ ਰਹੇ ਨੇ ਨਾ ਜੀ, ਤੁਸੀਂ ਵਾਅਦਾ ਪਹਿਲਾਂ ਕੀਤਾ ਸੀ,
ਮੈਂ ਕਿਹਾ ਜੀ ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਕਰਾਂਗੇ।
ਕਿਉਂਕਿ ਉਹ ਜਿਹੜੇ ਉਹ ਵਾਅਦੇ ਤਾਂ ਸਭ।
ਹਜ਼ਾਰ ਨੂੰ ਟਿਕਟ ਦੇ ਦਿਓ ਤੇ ਨਹੀਂ ਮੈਨੂੰ ਦੇ ਦਿਓ। ਹੁਣ ਨਾਲ ਬੀਬੀ ਭੱਠਲ ਜੀ ਖੜੇ ਹੁੰਦੇ ਆ, ਸਿੰਗਲਾ ਸਾਹਿਬ ਖੜੇ ਹੁੰਦੇ ਸੀ, ਗੋਲਡੀ ਖੜੇ ਹੁੰਦੇ ਸੀ। ਹੁਣ ਬੰਦਾ ਵਿਚਾਲੇ ਖੜ ਕੇ ਉਹਨਾਂ ਦੇ ਕਹੇ ਵੀ ਭਾਈ ਇਹ ਮੇਰੇ ਨਾਲ ਚੰਗੇ ਨਹੀਂ ਤਾਂ ਮੈਨੂੰ ਟਿਕਟ ਮਿਲੀ ਹੈ, ਤਾਂ ਕੁਦਰਤੀ ਆ ਵੀ ਭਾਈ ਉਹ ਲੀਡਰ ਜਿਨ੍ਹਾਂ ਨਾਲ ਪਹਿਲਾਂ ਧੱਕਾ ਕੀਤਾ ਮਾਯੂਸ ਵੀ ਹੋਣੇ ਆ, ਤੇ ਕਿੱਥੋਂ ਉਹ ਚੱਲਣਗੇ ਤੇ ਕਿੱਥੋਂ ਉਹਨਾਂ ਦੇ ਜਿਹੜੇ ਸਪੋਰਟਰ ਜਿਹੜੇ ਆ ਉਹ ਚੱਲਣਗੇ। ਹੁਣ ਜਿਹੜਾ ਸਭਾ ਦੇ ਵਿੱਚ ਪ੍ਰਚਾਰ ਕਰਦੇ ਨੂੰ ਤਕਰੀਬਨ ਹਰੇਕ ਹਲਕੇ 'ਚ ਮੈਂ ਤਿੰਨ ਚਾਰ ਦਫਾ ਜਿਹੜਾ ਮੈਂ ਹੋ ਕੇ ਆ ਗਿਆਗਾ। ਅੱਜ ਵੀ ਸੰਗਰੂਰ ਦਫ਼ਤਰ ਦਾ ਜਿਹੜਾ ਉਦਘਾਟਨ ਹੈ ਉਹ ਰਸਮੀ ਤੌਰ ਤੇ ਜਿਹੜਾ ਕੀਤਾ, ਕਿਉਂਕਿ ਹੁਣ ਜਿਹੜੀ ਆਉਣ ਵਾਲੇ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ 'ਚ ਕੰਪੇਨ ਜਿਹੜੀ ਆ ਉਹਨੇ ਬਹੁਤ ਜ਼ਿਆਦਾ ਜ਼ੋਰ ਫੜ ਜਾਣਾ, ਕਿਉਂਕਿ ਸਾਰੇ ਜਿਹੜੇ ਲੋਕ ਨੇ ਵਾਢੀ ਤੋਂ ਜਿਹੜੇ ਵਿਹਲੇ ਹੋ ਜਾਣਗੇ, ਕਿਉਂਕਿ ਸਾਰਾ ਤਕਰੀਬਨ ਅੱਸੀ ਪਰਸੈਂਟ ਜਿਹੜਾ ਏਰੀਆ ਹੈ ਸੰਗਰੂਰ ਲੋਕ ਸਭਾ ਦਾ ਉਹ ਰੂਰਲ ਹੈ। ਸੋ ਹਰੇਕ ਪਾਰਟੀ ਕੋਸ਼ਿਸ਼ ਕਰੂਗੀ ਭਾਈ ਵੱਧ ਤੋਂ ਵੱਧ ਏਰੀਆ ਕਵਰ ਕਰਨਾ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਤੀਹ ਤੀਹ ਪੈਂਤੀ ਪੈਂਤੀ ਪਿੰਡ ਰੋਜ਼ ਜਿਹੜੇ ਆ ਉਹ ਕੱਢੀਏ। ਤੇ ਅੱਜ ਸਾਡੇ ਸਾਰੇ ਹਲਕਿਆਂ ਤੋਂ ਵਰਕਰ ਵੀ ਆਏ ਹੋਏ ਸੀ, ਸਾਰਿਆਂ ਦੀ ਇਹੀ ਡਿਮਾਂਡ ਹੈ ਵੀ ਭਾਈ ਸਾਡੇ ਪਿੰਡ ਆਓ, ਸਾਡੇ ਪਿੰਡ ਆਓ, ਕੋਈ ਪਿੰਡ ਜਿਹੜਾ ਰਹਿ ਨਾ ਜਾਵੇ। ਤੋ ਅਸੀਂ ਆਪਣਾ ਏਜੰਡਾ ਲੈ ਕੇ ਆਉਣ ਵਾਲੇ ਦਿਨਾਂ 'ਚ ਸਾਰੇ ਪਿੰਡਾਂ ਦੇ ਵਿੱਚ ਜਾਣਾ ਤੇ ਹਰੇਕ ਪਿੰਡ ਨੂੰ ਟੱਚ ਕਰਨ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ। ਤੇ ਬਾਕੀ ਸਾਡੇ ਵਰਕਰ ਪੂਰੇ ਉਤਸ਼ਾਹ ਦੇ ਵਿੱਚ ਨੇ ਤੇ ਮੈਨੂੰ ਲੱਗਦਾ ਵੀ ਪਿਛਲੇ ਡੇਢ ਮਹੀਨੇ 'ਚ ਕੋਈ ਵਰਕਰ ਆਮ ਆਦਮੀ ਪਾਰਟੀ ਦਾ ਰਿਹਾ ਜਿਹਨੂੰ ਮੈਂ ਨਾ ਮਿਲਿਆ ਹੋਵਾਂ। ਇਸ ਸਮੇਂ ਪੁੱਛ ਗਈ ਸੀ, ਉਹ ਦੁਬਾਰਾ ਵਾਪਸ ਆਮ ਆਦਮੀ ਪਾਰਟੀ ਦੀ ਝੋਲੀ ਪਾਉਣ ਲਈ ਸਾਡੇ ਸਾਰੇ ਵਰਕਰ ਬੜੇ ਕਾਹਲੇ ਆ।
ਦਲਵੀਰ ਗੋਲਡੀ ਨੂੰ ਗੋਲਡੀ ਨੂੰ ਕਿਵੇਂ ਦੇਖਦੇ ਹੋ ਜੀ? ਕਿਉਂਕਿ ਕਾਫੀ ਚਰਚਾ ਚੱਲ ਰਹੀ ਹੈ, ਬੀਜੇਪੀ ਦੀ ਵੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਵੀ ਚੱਲ ਰਹੀ ਹੈ। ਉਹਦੀ ਇੱਕ ਪੋਸਟ ਤੋਂ ਬਾਅਦ ਕਾਫੀ ਚਰਚਾ ਛਿੜੀ ਹੋਈ ਹੈ।
ਉਹ ਦਲਵੀਰ ਗੋਲਡੀ ਜੀ ਨਾਲ ਬੇਇਨਸਾਫੀ ਤਾਂ ਜਿਹੜੀ ਮੈਂ ਸਮਝਦਾ ਕਿ ਹੋਈ ਹੈ, ਕਿਉਂਕਿ ਇੱਥੇ ਜਦੋਂ ਔਖਾ ਟਾਈਮ ਸੀ ਉਦੋਂ ਬਾਈ election ਜਿਹੜੀ ਹੈ ਉਹਨਾਂ ਨੂੰ ਲੜਾਤੀ ਤੇ ਪਿਛਲੇ ਸਮੇਂ ਤੋਂ ਸਰਗਰਮ ਵੀ ਸੀ। ਇੱਕ ਬਾਹਰਲੇ ਲੀਡਰ ਨੂੰ ਲਿਆ ਕੇ ਟਿਕਟ ਦੇ ਦੇਣੀ ਬੇਇਨਸਾਫੀ ਤਾਂ ਮੈਂ ਸਮਝਦਾ, ਤੇ ਉਹਦੇ ਨਾਲ ਨਾਲ ਖਹਿਰਾ ਸਾਹਿਬ ਨਾ ਮਤਲਬ ਕਿ ਇਕੱਲੇ ਗੋਲਡੀ ਜੀ ਨੂੰ ਨਹੀਂ, ਦੂਸਰੇ ਵੀ ਜਿਹੜੇ ਕਾਂਗਰਸ ਦੇ ਲੀਡਰ ਹੈ ਉਹਨਾਂ ਨੂੰ ਨਾਲ ਖੜਾ ਕੇ ਬੇਇੱਜ਼ਤ ਕਰਨ ਦਾ ਕੰਮ ਹੈ ਜਿਹੜਾ ਉਹ ਕਰਦੇ ਆ। ਤੁਸੀਂ ਸਾਰੇ ਮੀਡੀਆ ਵਾਲੇ ਉਹਨਾਂ ਨੂੰ ਪ੍ਰੋਗਰਾਮਾਂ ਨੂੰ ਕਵਰ ਵੀ ਕਰਦੇ ਹੋਵੋਗੇ। ਤੁਸੀਂ ਛਾਜਲੀ ਪਿੰਡ ਦੀ ਚਲੋ ਮੈਂ ਉਦਾਹਰਨ ਦੇ ਦਿੰਦਾ, ਹੁਣ ਛਾਜਲੀ ਦਾ ਕੋਈ ਵਰਕਰ ਹੋਵੇ ਉਹ ਕਹੇ ਵੀ ਭਾਈ ਖਹਿਰਾ ਸਾਹਿਬ ਨੂੰ ਵੋਟ ਪਾਉਣੀ ਆ। ਹੁਣ ਪਿੰਡ ਵਾਲੇ ਕਹਿੰਦੇ ਭਾਈ ਵੋਟ ਪਾ ਦਾਂਗੇ, ਮੁੜ ਕੇ ਸਾਨੂੰ ਕੰਮ ਤੈਨੂੰ ਕਰਾਉਣੇ ਪੈਣਗੇ ਖਹਿਰੇ ਤੋਂ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵਰਕਰ ਨੂੰ ਵੀ ਖਹਿਰਾ ਸਾਹਿਬ ਦਾ ਪਿੰਡ ਕਿੱਥੇ ਆ, ਘਰ ਕਿੱਥੇ ਆ, ਕਿਉਂਕਿ ਵਰਕਰਾਂ ਨੂੰ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਸੈਰ ਕਰਨ ਵਾਲੇ ਬੰਦੇ ਆ। ਜਿਹੜਾ ਤੁਹਾਡੇ ਇੱਥੇ ਬਨਾਰਸ ਬਾਗ ਆ ਵੀ ਉੱਥੇ ਬਨਾਸਰ ਬਾਗ 'ਚ ਰੋਜ਼ ਥੋੜ੍ਹੀ ਆਉਣਾ, ਇਹ ਤਾਂ ਇੱਕ ਜੂਨ ਤੱਕ ਜਿਹੜੇ ਇੱਥੇ ਡਰਾਮੇ ਕਰਨੇ ਆ। ਸੋ ਮੈਂ ਅੱਜ ਉੱਥੇ ਵੀ ਕਹਿ ਕੇ ਆਇਆ ਸਾਡੀ ਜਿਹੜੀ ਅੱਜ ਦਫ਼ਤਰ ਦੇ ਉਦਘਾਟਨ ਵੇਲੇ ਵੀ ਲੋਕ ਮੈਂ ਕੁੱਲੂ ਮਨਾਲੀ ਤਾਂ ਛੁੱਟੀਆਂ ਜਾਂਦੇ ਦੇਖੇ ਆ ਹਨਾ ਗਰਮੀ ਦੀਆਂ 'ਚ। ਖਹਿਰੇ ਸਾਹਿਬ ਵਰਗੇ ਜਿਹੜੇ ਵੱਡੇ ਬੰਦੇ ਆ ਉਹ ਸ਼ੈਨਗਨ ਵੀਜ਼ੇ ਤੇ ਯੂਰਪ ਵਿੱਚ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਵੀ ਜਿਹੜਾ ਕੋਈ ਬੰਦਾ ਸੰਗਰੂਰ ਛੁੱਟੀਆਂ ਤੇ ਆਇਆ ਤੇ ਇੱਕ ਜੂਨ ਤੱਕ ਇੱਥੇ ਆਇਆ ਤੇ ਇਹਨਾਂ ਦੇ ਵਰਕਰਾਂ ਨੂੰ ਪਤਾ। ਇਸੇ ਕਰਕੇ ਕਿਸੇ ਨੇ ਜਿਹੜਾ ਜ਼ੋਰ ਨਹੀਂ ਲਗਾਉਣਾ। ਤੇ ਅਕਾਲੀ ਦਲ ਦੇ ਤੁਹਾਨੂੰ ਵੈਸੇ ਹੀ ਹਾਲਾਤ ਜਿਹੜੇ ਆ ਪਤਾ ਨੇ, ਕਿਉਂਕਿ ਢੀਂਡਸਾ ਸਾਹਿਬ ਨਾਲ ਉਵੇਂ ਢੀਂਡਸਾ ਸਾਹਿਬ ਨਾਲ ਵੀ ਜਿਹੜੀ ਬੇਇਨਸਾਫੀ ਜਿਹੜੀ ਆ ਹੋਈ ਹੈ, ਤੇ ਢੀਂਡਸਾ ਸਾਹਿਬ ਵੀ ਮੈਨੂੰ ਲੱਗਦਾ ਵੀ ਕਿਉਂਕਿ ਅਸੀਂ ਤਾਂ ਬਚਪਨ ਤੋਂ ਦੇਖਦੇ ਆਉਣਾ, ਜੇ ਅਕਾਲੀ ਦਲ ਦੇ ਕਿਸੇ ਲੀਡਰ ਦਾ ਸਭ ਤੋਂ ਜ਼ਿਆਦਾ ਰਸੂਖ ਜਾਂ ਨਿੱਜੀ ਹੋਲਡ ਹੈ ਤਾਂ ਉਹ ਢੀਂਡਸਾ ਸਾਹਿਬ ਸੀ। ਉਹਨਾਂ ਦੀ ਟਿਕਟ ਜਿਹੜੀ ਹੈ ਕੱਟੀ ਗਈ ਤਾਂ ਮੈਨੂੰ ਲੱਗਦਾ ਕਿ ਬਹੁਤੇ ਪਿੰਡਾਂ ਚੋਂ ਅਕਾਲੀ ਦਲ ਦਾ ਕੋਈ ਝੋਲਾ ਫੜਨ ਵਾਲਾ ਵੀ ਬੰਦਾ ਜਿਹੜਾ ਹੋਣਾ। ਸੋ ਇਸੇ ਕਰਕੇ ਇਸੇ ਇਸੇ ਕਰਕੇ ਬਹੁਤੇ ਜਿਹੜੇ ਵਰਕਰ ਪਾਰਟੀਆਂ ਦੇ ਨਾਲ ਨਹੀਂ ਚੱਲਣੇ।
ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਤੇ ਬਾਈ election ਹੋ ਸਕਦੀ ਹੈ ਜੀ ਤੁਹਾਡੇ ਹਿਸਾਬ ਨਾਲ ਇਸ ਤੋਂ ਬਾਅਦ?
ਤੇ ਮੈਂ ਸਾਰੇ ਜਿਹੜੇ ਭਾਈ ਵਰਕਰ ਨੇ ਸਿਆਸੀ ਪਾਰਟੀਆਂ ਦੇ, ਮੈਂ ਤਾਂ ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ, ਭਾਈ ਦੇਖੋ ਮੈਂ ਇਕੱਲਾ ਮੁੰਡਾ ਜਿਹੜਾ ਸੰਗਰੂਰ ਦਾ ਜੰਮਪਲ ਆ, ਲੋਕ ਸਭਾ ਦਾ, ਇੱਥੇ ਹੀ ਰਹਿਣਾ, ਇਹੀ ਜਨਮ ਭੂਮੀ ਇਹੀ ਕਰਮ ਭੂਮੀ ਹੈ। ਤੇ ਮੀਤ ਨੇ ਜਿੱਦਾਂ ਲਾਸਟ ਸਾਹ ਲਿਆ ਉਹ ਵੀ ਸੰਗਰੂਰ ਲੋਕ ਸਭਾ ਦੇ ਵਿੱਚ ਹੀ ਲੈਣਾ। ਸੋ ਮੈਂ ਬੇਨਤੀ ਕਰੂੰਗਾ ਭਾਈ ਮੇਰੀ ਕੱਲ ਨੂੰ ਬਾਂਹ ਵੀ ਫੜ ਸਕਦੇ ਹੋ।